ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਹੈਗਾ ਜੀ ਬਠਿੰਡਾ ਸ਼ਹਿਰ। ਅਸੀਂ ਨਾਰਮਲ ਆਏ ਹੋਏ ਸੀਗੇ ਕੰਮ ਧੰਦੇ ਤੇ ਮੂੰਗੀ ਦੀ ਬਿਜਾਈ ਹੋ ਰਹੀ ਆ, ਮੂੰਗੀ ਲੈਣ ਖਾਤਰ ਆ ਗਏ ਦੁਕਾਨ ਤੇ। ਇਹਦਾ ਨਾਂ ਹੈਗਾ ਦੁਕਾਨ ਦਾ ਜੈਮਾਨ ਟਰੇਡਿੰਗ ਕੰਪਨੀ। ਤੇ ਅਸੀਂ ਨਾਰਮਲ ਆ ਗਏ ਗੱਡੀ ਖੜਾ ਕੇ, ਆ ਕੇ ਪੁੱਛਿਆ ਮੂੰਗੀ ਬਾਰੇ ਪੁੱਛਿਆ ਨਾ, ਤਾਂ ਇਹ ਸੇਠ ਜੀ ਕਹਿੰਦੇ ਵੀ ਇੱਕ ਹੋਰ ਜ਼ਿਆਦਾ ਵਧੀਆ ਵੀ ਆ, ਉਹ ਲੈ ਜਾਓ ਤੁਸੀਂ। ਗੱਲਾਂ ਗੱਲਾਂ 'ਚ ਇਹਨਾਂ ਪਿੰਡ ਦਾ ਨਾਮ ਪੁੱਛਿਆ, ਫਿਰ ਇਹ ਕਹਿੰਦੇ ਉਹ ਜਿਹੜਾ ਵਧੀਆ ਵਾਲਾ ਉਹੀ ਲੈ ਕੇ ਜਾਓ। ਐਂ ਕਰਦੇ ਬੈਠ ਗਏ ਜਦੋਂ, ਤੇ ਫਿਰ ਪਤਾ ਲੱਗਿਆ ਵੀ ਇਹ ਦੁਕਾਨ ਸਾਡੇ ਪਿੰਡ ਦੀ ਹੈਗੀ ਬੰਗੀ ਰੁੱਗੂ ਦੀ। ਤੇ ਇਹਨਾਂ ਨੇ ਦੱਸਿਆ ਉਹਦੇ ਬਾਰੇ, ਪੁਰਾਣੀਆਂ ਗੱਲਾਂ ਬਾਤਾਂ ਚੱਲੀਆਂ ਤੇ ਤੁਹਾਡੇ ਨਾਲ ਵੀ ਗੱਲਬਾਤ ਰੂਬਰੂ ਕਰਾਉਂਦੇ ਹੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਆਪਣਾ ਨਾਮ ਦੱਸ ਦਿਓ ਜੀ, ਤੇ ਜਿਹੜੀ ਆਪਾਂ ਪੁਰਾਣੀ ਗੱਲ ਪਹਿਲਾਂ ਕਰੀ ਜਾਂਦੇ ਸੀ ਹਨਾ, ਉਹ ਵੀ ਥੋੜਾ ਜਿਹਾ ਜਾਣਕਾਰੀ ਦੇ ਦਿਓ।
ਹੂੰ ਹੂੰ ਮੇਰਾ ਨਾਮ ਜਗਦੀਸ਼ ਰਾਏ ਆ ਵੀਰ ਜੀ।
ਹਾਂਜੀ।
ਸਾਡੇ ਪਿਤਾ ਜੀ ਦਾ ਨਾਮ ਰਾਮ ਜੀ ਦਾਸ ਆ।
ਹਾਂਜੀ।
ਅਸੀਂ ਸਾਡਾ ਵੀ ਪਿਛਲਾ ਪਿੰਡ ਰੁੱਗੂ ਬੰਗੀ ਆ।
ਹਾਂਜੀ।
ਜਿੰਨੇ ਮਤਲਬ ਪੁਰਾ- ਪੁਰਾਣੇ ਬੰਦੇ ਆ ਹੈਗੇ ਆ, ਸਾਰਿਆਂ ਨੂੰ ਮੈਂ ਜਾਣਦਾ।
ਹਾਂਜੀ।
ਸੱਤਰ ਸਾਲ ਦੀ ਉਮਰ ਆ ਮੇਰੀ ਲਗਭਗ।
ਅੱਛਾ ਜੀ।
ਤੇ ਕਹਿੰਦਾ ਭਾ ਪਿੰਡ ਦੇ ਵਿੱਚ ਮੈਂ ਬਹੁਤ ਵਧੀਆ ਢੰਗ ਨਾਲ ਪਿੰਡ ਦੇ ਵਿੱਚ ਹੀ ਪੜ੍ਹਾਈ ਕੀਤੀ ਆ ਰੁੱਗੂ ਬੰਗੀ।
ਅੱਛਾ ਜੀ।
ਉਦੋਂ ਬਾਅਦ ਅਸੀਂ ਬਠਿੰਡੇ ਆ ਗਏ।
ਬਠਿੰਡੇ ਕਦੋਂ ਗਏ ਸੀ ਜੀ?
ਬਠਿੰਡੇ ਸਾਨੂੰ ਆਇਆਂ ਨੂੰ ਤੀਹ ਸਾਲ ਹੋ ਗਏ।
ਅੱਛਾ ਜੀ।
ਹਾਂ, ਸਾਡੇ ਚਾਚਾ ਜੀ ਵੀ ਮਤਲਬ ਹੁਣ ਵੀ ਰਹਿੰਦੇ ਨੇ ਰਾਮੇ ਮੰਡੀ।
ਠੀਕ ਹੈ ਜੀ।
ਸਾਡਾ ਪਿੰਡ ਦੇ ਵਿੱਚ ਸੱਥ ਦੇ ਵਿੱਚ ਮਕਾਨ ਸੀਗਾ।
ਅੱਛਾ ਜੀ।
ਸਾਡੇ ਨਾਲ ਜੈਲਦਾਰਾਂ ਦਾ ਘਰ ਸੀ ਪੱਪੀ ਕਾ।
ਹਾਂਜੀ।
ਤੇ ਜਿਹੜੇ ਮਤਲਬ ਕਹਿੰਦਾ ਭਾਵ ਇੱਧਰਲੇ ਸਾਡੀ ਜਿਹੜੀ ਜਗ੍ਹਾ ਸੀ ਦੁਕਾਨ ਜਿੱਥੇ, ਉੱਥੇ ਅੱਜ ਕੱਲ੍ਹ ਮਤਲਬ ਜੈਲਦਾਰਾਂ ਦੇ ਘਰ ਦੇ ਨਾਲ ਅਸੀਂ ਉਹਨੂੰ ਛੱਡਤਾ ਸੀ, ਉਹ ਸਿੱਧਾ ਰਸਤਾ ਬਣਾਤਾ।
ਹਾਂਜੀ। ਉੱਚਾ ਜਿਹਾ ਥਾਂ ਹੈ ਜਿਹੜਾ
ਜੈਲਦਾਰਾਂ ਦੀ ਕੰਧ ਦੇ ਨਾਲ ਕੰਧ ਜਿਹੜਾ ਉੱਥੇ ਵਿਚਾਲੇ ਆਏ ਅੜਚਲ ਪੈਂਦਾ ਸੀ ਨਾ, ਐ ਵਿੰਗ ਪੈਂਦਾ ਸੀ, ਉਹ ਮੇਰਾ ਸਿੱਧਾ ਰਸਤਾ ਕੱਢਤਾ, ਉਹਨੂੰ ਢਾਤਾ।
ਹਾਂਜੀ ਹਾਂਜੀ। ਹੁਣ ਤਾਂ ਉਹ ਖਾਲੀ ਪਿਆ ਜੀ, ਉੱਥੇ ਰੂੜੀਆਂ ਲੱਗੀਆਂ ਹੋਈਆਂ, ਉੱਚਾ।
ਹੁਣ ਨਹੀਂ ਰੂੜੀਆਂ ਤਾਂ ਨਹੀਂ ਮੇਰੇ ਖਿਆਲ 'ਚ, ਹੁਣ ਤਾਂ ਸੜਕ ਹੀ ਬਣਾਤੀ ਉਹ।
ਰੋਡ ਬਣ ਗਿਆ।
ਹੁਣ ਵੀ ਨਹੀਂ ਬਣੀ ਰੋਡ।
ਨਹੀਂ, ਖਾਲੀ ਹੈ ਜੀ।
ਰੋਡ
ਬਲਵੀਰ ਕੇ ਘਰ ਕੋਲ ਦੀ ਆਉਂਦੀ ਆ ਰੋਡ ਜੀ, ਬਲਵੀਰ ਪਰਮਜੀਤ।
ਨਹੀਂ, ਖਾਲੀ ਹੈ ਜੀ ਉਹ।
ਹੋ ਸਕਦਾ ਖਾਲੀ ਹੋਵੇ।
ਹਾਂ, ਖਾਲੀ ਪਿਆ।
ਗਾਹਾਂ ਮਕਾਨ ਇਹਨਾਂ ਦੇ ਸਿੱਧੂਆਂ ਦੇ ਰਹਿ ਗਏ
ਅੱਛਾ ਜੀ।
ਆਪਣਾ ਪੱਪੂ ਜਾ ਪੱਪੂ ਗਏ, ਸੇਠੀ ਗਏ।
ਪਰਮ ਪਰਮਪਾਲ ਉਹਨਾਂ ਦੇ ਮੁੰਡਿਆਂ ਦਾ ਨਾਮ ਸੀ।
ਸ਼ਾਇਦ। ਨਾ ਮੁੰਡਿਆਂ ਦੇ ਨਾਂ ਹੋਣਗੇ। ਉਹ ਐ ਨਾ ਮੇਰੇ ਮਤਲਬ ਕਹਿਣ ਦਾ ਭਾਵ ਜਿਹੜੇ ਤਾਂ
ਹਮ ਉਮਰ ਹੋ ਜਾ।
ਤੀਹ ਸਾਲ ਤੋਂ ਬਾਅਦ ਵਾਲੀ ਮਤਲਬ ਪੈਦਾਇਸ਼ ਲਾ ਲਓ, ਜਿਹੜੇ ਬਾਅਦ ਚ ਪੈਦਾ ਹੋਏ ਆ, ਉਹਨਾਂ ਬਾਰੇ ਤਾਂ ਮੈਨੂੰ ਜਦੋਂ ਕਿਤੇ ਮਿਲਦੇ ਆ ਉਹਨਾਂ ਵਾਲੇ ਟਾਮਾਟਲੇ ਜਾਣਦੇ ਆ। ਤੀਹ ਸਾਲ ਤੋਂ ਬੰਦਿਆਂ ਦੇ ਉੱਪਰ ਨੂੰ ਵਾਲਿਆਂ ਨੂੰ ਮੈਂ ਮਤਲਬ ਕਾਫੀ ਹੱਦ ਤੱਕ ਕਾਫੀ ਜਨ ਨੂੰ ਮੈਂ ਜਾਣਦਾ।
ਜਿਹੜੇ ਤੁਹਾਡੇ ਹਾਣੀ ਸੀ, ਉਹ ਕਿਹੜੇ ਕਿਹੜੇ ਬੰਦੇ ਕੋਈ ਨਾਂ ਯਾਦ ਹੋਣਗੇ ਤੁਹਾਡੇ, ਤੁਹਾਡੇ ਨਾਲ ਪੜ੍ਹੇ ਆ, ਇਕੱਠੇ ਖੇਡੇ ਕਰੇ ਹੋ ਪਿੰਡ ਦੇ ਵਿੱਚ?
ਇੱਕ ਇਹਨਾਂ ਦਾ ਜੈਲਦਾਰ ਦਾ ਪੰਮੀ ਹੁੰਦਾ ਸੀਗਾ, ਇੱਕ ਰਾਜਵੀਰ ਸੀ, ਉਹ ਉਧਰਲੇ ਘਰਾਂ ਚੋਂ ਜਿਨ੍ਹਾਂ ਨੂੰ ਦੂਜੀ ਬੱਤੀ ਪੱਤੀ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਇੱਕ ਦਾ ਨਾਮ ਰਣਜੀਤ ਸਿੰਘ ਸੀਗਾ।
ਅੱਛਾ ਜੀ।
ਤੇ ਇਹ ਜਿਹੜਾ ਹਰਦੇਵ ਸਿੰਘ ਕੇ ਪੰਮੀ ਕਹਿੰਦੇ ਨੇ ਜਿਹਨੂੰ, ਉਹਦਾ ਭਰਾ ਭਰਾ ਉਧਰ ਗਿਆ ਹੋਇਆ ਕੈਨੇਡਾ 'ਚ।
ਜਰਮਨੀ ਗਿਆ ਹੋਇਆ ਸੀ ਜੀ।
ਅੱਛਾ, ਜਰਮਨੀ ਗਿਆ।
ਹਾਂ, ਜਿਹੜਾ ਪੰਮੀ ਉਹ ਇਹਨਾਂ ਦਾ ਉਹ ਸੀ ਮੇਰੇ ਖਿਆਲ ਭਾਣਜਾ ਭਾਣਜਾ।
ਭਾਂਜਾ ਸੀ, ਭਾਂਜਾ, ਹਾਂ।
ਹੂੰ।
ਤੇ ਇਹਨਾਂ ਸਾਰਿਆਂ ਨੂੰ ਮੈਂ ਜਾਣਦਾ ਇਸ ਤਰ੍ਹਾਂ।
ਹਾਂਜੀ ਹਾਂਜੀ।
ਬਹੁਤ ਪਿੰਡ ਦੇ ਵਿੱਚ ਮਜ਼ੇ ਲੈਂਦੇ ਸੀਗੇ, ਹਰੇਕ ਨਾਲ ਪਿਆਰ ਸੀਗਾ। ਹੁਣ ਵੀ ਜਦੋਂ ਅਸੀਂ ਮਿਲਦੇ ਹਾਂ ਤਾਂ ਮਤਲਬ ਸਾਰੇ ਇੱਕ ਦੂਜੇ ਨੂੰ ਭੱਜ ਕੇ ਮਿਲਦੇ ਹਾਂ, ਹਮ ਉਮਰ ਦੇ ਮੁੰਡੇ ਜਿਹੜੇ ਮੇਰੇ ਨਾਲ ਹੈਗੇ।
ਇੱਥੋਂ ਨਾ ਅੱਗੇ ਜਾਓ ਜੀ, ਅੱਗੇ ਸਬਜ਼ੀ ਮੰਡੀ ਦੇ ਕਾਰਨਰ 'ਤੇ।
ਬਾਕੀ ਹੋਰ ਮੇਰੇ ਯਾਦ ਕਰਾ ਦਿਓ ਕੋਈ ਜਿਹੜੀ ਚੀਜ਼ ਮੈਂ ਦੱਸ ਸਕਦਾ।
ਮੈਂ ਜਦੋਂ ਮੈਂ ਆਪਦਾ ਮਤਲਬ ਦੱਸਿਆ ਵੀ ਨਾ ਵੀ ਆਹ ਨਾਂ ਗਾ ਜਾਂ ਮੇਰੇ ਪਿਓ ਦਾ ਨਾਮ ਦੱਸਿਆ, ਤਾਂ ਇਹਨਾਂ ਨੇ ਇਹ ਕਹਿੰਦੇ ਵੀ ਤੁਹਾਡਾ ਛੱਪੜ ਕੋਲ ਘਰ ਆ, ਤੇ ਮੈਂ ਹੈਰਾਨ ਰਹਿ ਗਿਆ ਜਦੋਂ ਪਹਿਲਾਂ ਇਹ ਅਸੀਂ ਆਖਿਆ ਵੀ ਜਿਵੇਂ ਕਹਿੰਦਾ ਬਾਬਾ ਪੁੱਛ ਕੱਢਦਾ ਹੈਗਾ ਨਾ, ਮੈਂ ਕਿਹਾ ਵੀ ਪਿਓ ਦਾ ਨਾਮ ਦੱਸਿਆ ਵੀ ਕੌਰ ਸਿੰਘ ਭੁੱਲਰ ਵਾਲਾ, ਤੇ ਕਹਿੰਦੇ ਛੱਪੜ ਕੋਲ ਘਰ ਆ। ਮੈਂ ਕਿਹਾ ਕਿੱਥੇ ਬੈਠ ਗਿਆ ਆ ਕੇ। ਹਾਂ, ਇਹ ਵਧੀਆ ਮਤਲਬ ਲੱਗਿਆ ਜੀ, ਐਂ ਜਿਵੇਂ ਪਿੰਡ ਦਾ ਪੁਰਾਣੇ ਬੰਦੇ ਮਿਲਦੇ ਆ ਨਾ, ਖੁਸ਼ੀ ਵਾਲੀ ਗੱਲ ਹੈਗੀ।
ਹਾਂ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਉਹਦੀ ਵੀਹ ਖੇਤੀ ਹੁੰਦੀ ਹੈ ਉਹ।
ਤੇ ਬੀਜ ਆਪਣੇ ਕੋਲੇ ਇੱਥੇ ਵੀਰੇ ਕਾਹਦੇ ਕਾਹਦੇ ਮਿਲਣਗੇ ਇੱਥੇ?
ਵਰਾਇਟੀ ਸੇਮ ਹੀ ਹੈ, ਮਤਲਬ ਨਾਮ।
ਬੀ ਮਤਲਬ ਜੀ ਜਿਹੜੇ ਮਤਲਬ ਸਿਰ ਕੱਢਵੇਂ ਬੀ ਆ ਕੰਪਨੀਆਂ, ਜਿਵੇਂ ਰਾਛੀ ਹੋ ਗਈ, ਇਹ ਮੇਰੇ ਕੋਲੇ ਆ, ਚਾਰ ਪੰਜ ਬੀ ਆਉਂਦੇ ਨੇ ਇਹਨਾਂ ਦੇ ਕਿਸਮ ਦੇ ਨਰਮੇ ਦੇ। ਉਹ ਗੱਲ ਵੱਖਰੀ ਆ ਵੀ ਹੁਣ ਸੁੰਡੀ ਸੰਡੀ ਕਰਕੇ ਇਹਨਾਂ ਦਾ ਸਿਸਟਮ ਘਟ ਗਿਆ। ਟਾਟਾ ਕੰਪਨੀ ਦਾ ਦਿੱਗਜ ਆਉਂਦਾ, ਉਹ ਕੰਪਨੀ ਮੇਰੇ ਕੋਲੇ ਸਿੱਧੀ ਡਾਇਰੈਕਟ ਹੈ। ਫਿਰ ਇਹਨਾਂ ਦਾ ਜੀ ਸੀਡ ਦਾ ਆਉਂਦਾ ਇੱਕ ਸੌ ਸਤੱਤਰ, ਸੱਤ ਸੌ ਸਤੱਤਰ, ਨੌ ਸੌ ਪੰਤਾਲੀ, ਇਹ ਵੀ ਮੇਰੇ ਕੋਲੇ ਡਾਇਰੈਕਟ ਹੈ। ਸਾਰਿਆਂ ਤੋਂ ਪਹਿਲਾਂ ਹਾਈਬ੍ਰਿਡ ਉਂਕਰ ਸੀਡ ਦਾ ਵੀ ਆਇਆ, ਉਹ ਸਾਡੇ ਕੋਲ ਏਜੰਸੀ ਸੀ ਇਹਦੀ। ਸਾਰੇ ਪਿੰਡਾਂ ਨਾਲ ਹੀ ਮੇਰਾ ਮਤਲਬ ਵਧੀਆ ਪ੍ਰੇਮ ਹੈ।
ਜਿਵੇਂ ਕਿ ਹੁਣ ਪਿੰਡਾਂ ਦੇ ਵਿੱਚ ਆਪਣੇ ਸਾਡੇ ਏਰੀਏ ਤਾਂ ਜ਼ਿਆਦਾ ਮੱਕੀ ਦੀ ਬਜਾਤ ਆ ਤੇ ਮੂੰਗੀ ਦੀ ਆ ਨਾ, ਉਹਦੇ ਵਿੱਚ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਆ?
ਹੂੰ। ਮੱਕੀ ਵੀਰੇ ਜਿਵੇਂ ਕ੍ਰਿਸਟਲ ਦੀ ਨੌ ਸੌ ਨੜਿਨਵੇਂ ਹੋ ਗਈ, ਨੜਿਨਵੇਂ ਨੜਿਨਵੇਂ ਚਾਰੇ ਨਾਏ। ਕ੍ਰਿਸਟਲ ਕੰਪਨੀ ਦੀ ਨੜਿਨਵੇਂ ਨੜਿਨਵੇਂ ਮੱਕੀ ਬਹੁਤ ਮਸ਼ਹੂਰ ਹੈ, ਉਹ ਮੇਰੇ ਕੋਲੇ ਸਿੱਧੀ ਡਾਇਰੈਕਟ ਏਜੰਸੀ ਹੈ, ਬਹੁਤ ਦੂਰ ਤੱਕ ਮਾਲ ਜਾਂਦਾ।
ਅੱਛਾ। ਹਾਂਜੀ।
ਇਹ ਗੱਲ ਵੱਖਰੀ ਆ ਵੀ ਮਤਲਬ ਸਾਡੇ ਪਿਛਲੇ ਰਘੂ ਬੰਗੀ ਨੂੰ ਮਤਲਬ ਰਾਮਾ ਨੇੜੇ ਪੈਂਦਾ ਵੀ ਇੱਥੇ ਬਠਿੰਡੇ ਮਤਲਬ ਬਹੁਤ ਘੱਟ ਸਪੈਸ਼ਲ ਸਮਾਨ ਲੈਣ ਵਾਸਤੇ ਆਉਣ ਦੀ ਲੋੜ ਪੈਂਦੀ ਹੈ।
ਬਿਲਕੁਲ। ਹਾਂਜੀ। ਹੂੰ ਹੂੰ। ਜਿਵੇਂ ਹੁਣ ਮੂੰਗੀ ਦੀ ਤੇ ਮੱਕੀ ਦੀ ਬਜਾਤ ਸਾਡੇ ਏਰੀਏ 'ਚ ਜ਼ਿਆਦੇ ਆ, ਇੱਧਰ ਬੰਗੀਆਂ, ਪੱਕਾ ਕਲਾਂ, ਉਧਰਲੇ ਰਾਮਾ ਮੰਡੀ ਦੇ ਨਾਲ ਜਿੰਨੇ ਪਿੰਡ ਲੱਗਦੇ ਆ ਨਾ, ਇਹਦੇ 'ਚ ਦੱਸੋ ਆਪਣੇ ਕੋਲੇ ਕਿਹੜਾ ਬੀਜ ਜਿਹੜਾ ਆਪਾਂ ਯੋਗ ਬੀਜ ਸਕਦੇ ਹਾਂ, ਵਧੀਆ ਝੜਾ ਮੁਨਾਫਾ ਘੱਟ ਸਕਦੇ ਹਾਂ?
ਹਾਂਜੀ, ਮੇਨਲੀ ਜਿਹੜੇ ਆਪਣੇ ਏਰੀਏ 'ਚ ਸੀਡ ਮੂੰਗੀ ਦਾ ਚੱਲ ਰਿਹਾ ਜੀ, ਚਲਨ 'ਚ ਹੈ, ਜ਼ਿਆਦਾ ਡਿਮਾਂਡ 'ਚ ਹੈ, ਮਤਲਬ ਸ਼ਕਤੀਵਰਧਕ ਦਾ ਆ ਗਿਆ ਜੀ ਵਿਰਾਟ ਗੋਲਡ, ਇਫਸਾ ਦਾ ਆ ਗਿਆ ਬੰਸੀ ਗੋਲਡ ਤੇ ਸਟਾਰ ਦਾ ਆ ਗਿਆ ਚਾਰ ਸੌ ਚੁਤਾਲੀ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਏਰੀਏ 'ਚ ਮੇਨ ਤਿੰਨ ਇਹ ਡਿਮਾਂਡ 'ਚ ਹੈ।
ਹਾਂਜੀ।
ਸ- ਮਤਲਬ ਮੂੰਗੀ ਦੇ ਸੀਡ।
ਤੇ ਇਹਦਾ ਪਕਾ ਮਤਲਬ ਕਿੰਨੇ ਦਿਨਾਂ ਬਾਅਦ ਆ?
ਵੈਸੇ ਇਹਨਾਂ ਨੂੰ ਸੱਠੀ ਮੂੰਗੀ ਬੋਲ ਦਿੰਦੇ ਆ ਜੀ, ਪਰ ਪਚੱਤਰ ਕੁ ਦਿਨ, ਸੱਤਰ ਦਿਨ, ਪਚੱਤਰ ਦਿਨ, ਸੱਤਰ ਤੋਂ ਅੱਸੀ ਦਿਨ ਲੈ ਲੈਂਦੀ ਹੈ ਫਿਰ।
ਹਾਂਜੀ। ਤੇ ਜਿੰਨੀਆਂ ਵੈਰਾਈਟੀਆਂ ਤੁਸੀਂ ਦੱਸੀਆਂ ਵੀ ਇਹ ਸੱਤਰ ਪਝੱਤਰ ਦਿਨ ਲੈ ਜਾਂਦੀਆਂ।
ਕੋ- ਇਹ ਕੀ ਜੀ, ਕੋਈ ਵੀ ਮੂੰਗੀ ਹੈ ਜਿਹਨੂੰ ਆਪਾਂ ਸੱਠੀ ਬੋਲਦੇ ਹਾਂ, ਉਹ ਇੰਨੇ ਦਿਨ ਲੈਂਦੀ ਹੈ।
ਅੱਛਾ, ਕਿੰਨਾ ਕੁ ਨਿਕਲ ਜਾਂਦਾ?
ਜਿਹੜੀ ਝਾੜ ਦੀ ਗੱਲ ਹੈ ਜੀ, ਇਹ ਬੇਸਿਕਲੀ ਹਰਿਆਣਾ ਰਾਜਸਥਾਨ ਚ ਹੁੰਦੀਆਂ ਮੂੰਗੀ, ਜਿੱਥੇ ਮਾੜੀਆਂ ਜ਼ਮੀਨਾਂ ਸੀਗੀਆਂ।
ਹਾਂਜੀ। ਹਾਂਜੀ।
ਮਤਲਬ ਆਪਣੇ ਨਿਆ ਪੈਟਰਨ ਹੈ ਜੀ, ਜਿਵੇਂ ਹੁਣ ਮਤਲਬ ਕਈ ਜਗ੍ਹਾ ਦੇਖਿਆ ਹੈ, ਮਤਲਬ ਦਸ ਦਸ ਕੁਆਂਟਲ ਤੱਕ ਵੀ ਮੂੰਗੀ ਨਿਕਲੀ ਹੈ ਇਹ ਦੋਨੇ ਤਿੰਨੇ ਵੈਰਾਈਟੀਆਂ।
ਬਿਲਕੁਲ। ਅੱਛਾ। ਹਾਂਜੀ। ਬਿਲਕੁਲ।
ਬਟ ਮੈਂ ਮੰਨਦਾ ਵੀ ਆਪਣੇ ਹਜੇ ਨਵਾਂ ਪੈਟਰਨ ਹੈ, ਆਪਣੇ ਹਜੇ ਕਲੀਅਰ ਹੋਊਗਾ ਵੀ ਕੀ ਹੈ, ਕਿਉਂਕਿ ਇੱਕ ਤਾਂ ਫਾਰਮਰ ਵੀ ਆਪਣਾ ਡਬਲ ਮਾਈਂਡਡ ਹੈ।
ਹਾਂਜੀ। ਡਬਲ ਮਾਈਂਡ, ਬਿਲਕੁਲ।
ਡਬਲ ਮਾਈਂਡਡ ਮੀਨਸ ਮੂੰਗੀ ਤਾਂ ਉਹ ਲਗਾ ਰਿਹਾ ਹੈ, ਉਹਦਾ ਐ ਨਹੀਂ ਪਤਾ ਵੀ ਬਾਹੂਗਾ ਕਿ ਮਤਲਬ ਫਸਲ ਲਊਗਾ, ਕਿਉਂਕਿ ਉਦੋਂ ਬਾਅਦ ਝੋਨਾ ਲਗਾਉਣਾ ਹੈ।
ਹਾਂਜੀ। ਫਸਲ ਲਊਗਾ ਜੀ।
ਜੇ ਝੋਨਾ ਲਗਾਉਣਾ ਉਹ ਕਾਟਨ, ਕਣਕ ਸੌਰੀ, ਪਹਿਲਾਂ ਹੀ ਲੇਟ ਹੈ।
ਹਾਂ। ਲੇਟ ਆ ਜੀ।
ਤਾਂ ਮਤਲਬ ਇਹ ਲਗਾ ਕੇ ਹੁਣ ਉਹ ਸੱਠੀ ਦੇ ਹਿਸਾਬ ਨਾਲ ਲਾ ਲੈਂਦਾ ਸਭ, ਮਤਲਬ ਸੱਠੀ ਬੋਲਦੇ ਆ ਵੀ ਸੱਠ ਦਿਨਾਂ ਦੇ ਹਿਸਾਬ ਨਾਲ ਲਾ ਲੈਂਦਾ, ਬਟ ਇਹ ਸੱਤਰ ਦਿਨ ਤੋਂ ਅੱਸੀ ਦਿਨ ਲਊ ਲਊ ਮੂੰਗੀ।
ਹਾਂਜੀ। ਲੈ ਜਾਂਦੀ, ਹਾਂਜੀ।
ਤੇ ਮਤਲਬ ਵੀ ਉਦੋਂ ਗਾਹਾਂ ਵਾਲੀ ਫਸਲ ਨੂੰ ਦੇਖਦੇ ਹੋਏ ਵੀ ਇਹਨੂੰ ਮਤਲਬ ਫਸਲ ਲੈਂਦਾ ਹੈ ਜਾਂ ਬੰਦ ਹੈ, ਇਹ ਹਜੇ ਕੋਈ ਕਲੀਅਰ ਨਹੀਂ ਹੈ ਜੀ।
ਹਾਂਜੀ। ਚਲੋ ਹੁਣ ਆਪਣਾ ਲੋਕੇਸ਼ਨ ਬੋਲ ਦਿਓ ਨਾ ਦੁਕਾਨ ਦੀ, ਕਿਹੜੇ ਪਾਸੇ ਆ, ਤੇ ਆਪਣੇ ਜਿਹੜੇ ਬੰਗੀ ਪੱਕਾ ਕਲਾਂ ਦੇ ਬੰਗੀਆਂ ਦੇ ਲੋਕ ਆ, ਕਦੇ ਬਠਿੰਡੇ ਆਉਣ ਤਾਂ ਸੇਵਾ ਦਾ ਮੌਕਾ ਤੁਹਾਨੂੰ ਦੇਣ ਹਨਾ, ਤਾਂ ਆਪਣੀ ਲੋਕੇਸ਼ਨ ਬੋਲ ਦਿਓ।
ਹਾਂ, ਆਪਣੀ ਸ਼ਾਪ ਦੀ ਲੋਕੇਸ਼ਨ ਹੈ ਜੀ, ਸ਼ਾਪ ਦਾ ਨਾਮ ਹੈ ਜੈਮਾ ਟ੍ਰੇਡਿੰਗ ਕੰਪਨੀ। ਇਹ ਮਤਲਬ ਸਬਜ਼ੀ ਮੰਡੀ ਦੇ ਨਾਲ ਮੁਲਤਾਨੀਆ ਪੁਲ ਨੂੰ ਰੋਡ ਜਾਂਦੀ ਹੈ, ਉਸ ਰੋਡ ਤੇ ਸਟਾਰਟਿੰਗ ਤੇ ਹੀ ਹੈ, ਅਸ਼ੋਕਾ ਢਾਬੇ ਦੀ ਬੈਕ ਸਾਈਡ। ਇੱਥੇ ਕਾਊਂਟਰ ਆਪਣਾ ਸਨ ਦੋ ਹਜ਼ਾਰ ਤੋਂ ਹੈ ਜੀ।
ਹਾਂਜੀ।
ਤੇ ਪਰ ਹੁਣ ਪੁਰਾਣੇ ਆਪਣੇ ਪਿੰਡਾਂ ਵਾਲੇ ਬੰਦਿਆਂ ਨੂੰ ਸਪੈਸ਼ਲ ਮਤਲਬ ਉਹ ਹੋਊਗਾ ਵੀ ਉਹਨਾਂ ਨੂੰ ਤੋਂ ਮਾਰਜਨ ਨਹੀਂ ਲੈਤਾ ਜਾਊਗਾ, ਉਹਨੂੰ ਜੈਨੂਅਨ ਰੇਟ ਤੇ ਦਿੱਤਾ ਜਾਊਗਾ।
ਖਾਸ ਕਰਕੇ ਬੰਗੀ ਦੇ ਲੋਕਾਂ ਨੂੰ।
ਹਾਂ, ਉਹਨਾਂ ਕਿਉਂਕਿ ਉਹ ਮੋਹ ਪਿਆਰ ਦੇਖੋ, ਪੁਰਾਣਾ ਜਿਹੜਾ ਵੀ ਕੋਈ ਮੈਂਬਰ ਆਉਂਦਾ ਹੈ, ਬਜ਼ੁਰਗਾਂ ਦੇ ਕੋਈ ਹਾਨੀ ਹੈ, ਤਾਂ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਦਿੱਤਾ ਜਾਊਗਾ ਉਸ ਤੇ।
ਹਾਂਜੀ। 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 ਹਾਂਜੀ ਦੋਸਤੋ, ਦੇਖੋ ਆਪਾਂ ਜਿਵੇਂ ਕਿ ਬਾਈ ਨੇ ਦੱਸਿਆ ਆਪਾਂ ਨੂੰ ਵੀ ਜਿਹੜੇ ਬੰਗੀ ਦੇ ਆ, ਖਾਸ ਕਰਕੇ ਇਹਨਾਂ ਦੇ ਪਿੰਡਾਂ ਦੇ ਲੋਕ ਆ, ਇਹਨਾਂ ਦੇ ਆਂਢੀ ਗੁਆਂਢੀ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਖਾਸ ਕਰਕੇ ਇਹਨਾਂ ਨੇ ਮਤਲਬ ਕਿ ਆਫਰ ਦੇਣਗੇ ਇਹ ਤੇ ਆਪਦੇ ਏਰੀਏ ਦੇ। ਇਹਨਾਂ ਨੇ ਦੇਖੋ ਇਹਨਾਂ ਦੇ ਮਤਲਬ ਪੈਦਾ ਤਾਂ ਇੱਥੇ ਹੀ ਹੋਏ ਆ ਬਠਿੰਡੇ ਦੇ ਵਿੱਚ, ਇਹਨਾਂ ਦੇ ਬਾਪ ਪਹਿਲਾਂ ਪਿੰਡ ਤੋਂ ਸੀ ਇਹ, ਤੇ ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਆ ਵੀ ਪਿੰਡ ਨਾਲ ਜੁੜੇ ਆ ਅਜੇ ਵੀ, ਜੇ ਇੱਕ ਪਿੰਡ ਦਾ ਕੋਈ ਬੰਦ ਆਉਂਦੇ ਆ ਇੱਥੇ ਇਹਨਾਂ ਕੋਲੇ ਤੇ ਉਹਨਾਂ ਦਾ ਜ਼ਰੂਰ ਮਾਣ ਤਾਣ ਕਰਨਗੇ ਇੱਥੇ ਆਇਆਂ ਦਾ। ਤੇ ਵੀਰੋ ਬੰਗੀ ਵਾਲਿਓ ਤੇ ਆਸੇ-ਪਾਸੇ ਪਿੰਡਾਂ ਵਾਲਿਓ, ਬਾਈ ਨੂੰ ਕਰੋ ਸਪੋਰਟ ਵੱਧ ਤੋਂ ਵੱਧ, ਜ਼ਰੂਰ ਦਿਓ ਸੇਵਾ ਦਾ ਮੌਕਾ ਹਨਾ। ਕੋਈ ਵੀ ਕਿਸੇ ਵੀ ਤਰ੍ਹਾਂ ਦੇ ਬੀਜ ਦੀ ਲੋੜ ਆ ਤਾਂ ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।